ਸਤਿ ਸ਼੍ਰੀ ਅਕਾਲ ਜੀ। ਬੜੇ ਹੀ ਦੁਖੀ ਤੇ ਭਰੇ ਮਨ ਦੇ ਨਾਲ ਅੱਜ ਤੁਹਾਡੇ ਨਾਲ ਗੱਲ ਕਰਨ ਲੱਗਿਆ ਜੀ। ਤੁਹਾਨੂੰ ਪਤਾ ਹੀ ਆ ਕਿ ਪਿਛਲੇ 3-4 ਦਿਨ ਪਹਿਲਾਂ ਜਲੰਧਰ ਸ਼ਹਿਰ ਦੇ ਵਿੱਚ ਉਹ ਛੋਟੀ ਬੱਚੀ ਪ੍ਰਭਲੀਨ ਕੌਰ ਨਾਲ ਜੋ ਉਸ ਗੁਆਂਢੀ ਵੱਲੋਂ ਉਹ ਬੱਚੀ ਨਾਲ ਕਿੰਨਾ ਗਲਤ ਕੀਤਾ ਗਿਆ, ਉਸ ਤੋਂ ਬਾਅਦ 'ਚ ਉਹਨੂੰ ਮਾਰਤਾ ਜੀ। ਪੂਰੇ ਪੰਜਾਬ ਨਹੀਂ, ਪੂਰੇ ਬਾਹਰ ਵੀ ਵਰਲਡ ਦੇ ਵਿੱਚ ਬੈਠੇ ਸਾਰਿਆਂ ਨੂੰ ਇੰਨਾ ਦੁੱਖ ਲੱਗਿਆ ਬਹੁਤ ਜ਼ਿਆਦਾ ਜੀ। ਉਸ ਤੋਂ ਪਹਿਲਾਂ ਮੇਰੀ ਬੇਟੀ ਦਿਲਰੋਜ਼ ਕੌਰ ਦੇ ਨਾਲ ਵੀ ਮੇਰੀ ਗੁਆਂਢਣ ਵੱਲੋਂ, ਉਹ 2.5 ਸਾਲ ਦੀ ਮੇਰੀ ਬੇਟੀ ਦਿਲਰੋਜ਼ ਸੀ, ਉਹ ਗੁਆਂਢਣ ਨੀਲਮ ਨੇ ਉਹ ਕਿਵੇਂ ਉਹਨੂੰ ਮਾਰਿਆ, ਉਹ ਤੁਹਾਨੂੰ ਸਾਰਾ ਪਤਾ ਹੀ ਹੈ ਜੀ। ਫਿਰ ਹੁਸ਼ਿਆਰਪੁਰ ਦੇ ਵਿੱਚ ਉਹ ਹਰਵੀਰ, ਉਹਨੂੰ ਕਿੱਦਾਂ ਪ੍ਰਵਾਸੀ ਨੇ ਮਾਰਿਆ ਜੀ। ਯਾਨੀ ਕਿ ਬਹੁਤ ਜ਼ਿਆਦਾ ਦੁੱਖ ਲੱਗ ਰਿਹਾ ਜੀ। ਮੇਰੀ ਤਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ, ਆਪਣੇ ਬੱਚਿਆਂ ਦਾ ਤੁਸੀਂ ਆਪ ਧਿਆਨ ਰੱਖੋ, ਕਿਸੇ ਤੇ ਕੋਈ ਯਕੀਨ ਨਾ ਕਰੋ ਜੀ। ਅੱਜ ਕੱਲ ਕੋਈ ਨਹੀਂ ਹੈਗਾ ਜੀ, ਸਿਰਫ ਬੱਚੇ ਆਪਣੇ ਮਾਪਿਓ ਕੋਲੇ ਸੇਫ ਆ ਜੀ। ਆ ਤੁਸੀਂ ਦੇਖੋ ਜੀ, ਆ 13 ਸਾਲ ਦੀ ਬੱਚੀ ਕਿਵੇਂ ਗੁਆਂਢੀ ਵੱਲੋਂ ਇਦਾਂ ਦੁਸ਼ਕਰਮ ਕੀਤਾ ਗਿਆ ਜੀ ਉਹਦੇ ਨਾਲ। ਬਹੁਤ ਜ਼ਿਆਦਾ ਦੁੱਖ ਲੱਗ ਰਿਹਾ ਜੀ, ਇਹ ਵੀ ਕੀ ਹੋ ਕੀ ਰਿਹਾ ਜੀ ਇਹ। ਮੇਰੀ ਫੇਰ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ, ਤੁਸੀਂ ਆਪਣੇ ਬੱਚਿਆਂ ਦਾ ਆਪ ਧਿਆਨ ਰੱਖੋ ਜੀ। ਆਪਣੇ ਕੋਲੇ ਬੱਚਿਆਂ ਤੋਂ ਉੱਪਰ ਹੋਰ ਕੋਈ ਚੀਜ਼ ਨਹੀਂ ਹੈਗੀ ਜੀ। ਬੱਚੇ ਸਾਡੀ ਧਨ ਦੌਲਤ ਆ ਜੀ, ਸਾਰਾ ਕੁਝ ਬੱਚਿਆਂ ਦੇ ਨਾਲ ਹੀ ਹੈ ਜੀ। ਤੁਸੀਂ ਬੱਚਿਆਂ ਨੂੰ ਆਪਣੇ ਕੋਲ ਹੀ ਰੱਖੋ ਜੀ। ਕਿਸੇ ਰਿਸ਼ਤੇਦਾਰ, ਭੈਣ ਭਰਾ, ਕੋਈ ਗੁਆਂਢੀ ਕੋਲੇ ਬੱਚਾ ਸੇਫ ਨਹੀਂ ਹੈਗਾ ਜੀ। ਬੱਚਾ ਸੇਫ ਆਪਣੇ ਮਾਪਿਓ ਕੋਲੇ ਹੈ ਜੀ। ਪਲੀਜ਼ ਮੇਰੀ ਹੱਥ ਜੋੜ ਕੇ ਬੇਨਤੀ ਹੈ ਜੀ, ਆਪਣੇ ਬੱਚਿਆਂ ਦਾ ਤੁਸੀਂ ਆਪ ਧਿਆਨ ਰੱਖੋ ਜੀ।